ਚੱਲੀ ਨਹੀਂ।
ਕਿਵੇਂ ਤਾਇਆ?
ਵਧੀਆ ਮੈਂ ਤਾਂ।
ਉਹ ਮੈਂ ਤੈਨੂੰ ਐਂ ਕਹਿੰਦਾ ਸੀਗਾ, ਮੇਰੀ ਗੱਲ ਸੁਣ, ਉਹ ਆਪਣਾ ਥੋੜਾ ਜਿਹਾ ਬਾਹਣਾ ਗਾ, ਆਪਾਂ ਫੈਸਲਾ ਉਹਦਾ ਕਰ ਲਈਏ ਬਹਿ ਕੇ ਪੰਚਾਇਤ 'ਚ, ਜਿਹੜੀ ਮਿਹਨਤੀ ਮੁੰਤੀ ਬਣਦੀ ਆਪਾਂ ਕਰਾ ਦਈਏ।
ਹਾਂ। ਨਾ ਐਂ ਫੈਸਲਾ ਕਿਵੇਂ ਕਰ ਲਈਏ?
ਇਹ ਹੋਰ ਕਿਵੇਂ ਹੋਊਗਾ ਹੁਣ, ਬੰਦਿਆਂ 'ਚ ਹੀ ਬਹਿ ਕੇ ਹੁੰਦੀ ਹੁੰਦੀ ਆ ਗੱਲ।
ਯਾਰ ਪੰਚਾਇਤ ਤਾਂ ਤੇਰਾ ਪੱਖ ਕਰੂਗੀ।
ਕਮਾਲ ਆ, ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਪੰਚਾਇਤ ਨੂੰ ਪਾਸ ਕਰੂਗੀ, ਉਹਨਾਂ ਦਾ ਸਾਰੇ ਇੱਕੋ ਹੀ ਆ, ਜਿਹੜਾ ਦਾ ਜਿਹੜਾ ਫੈਸਲਾ ਬਣਦਾ ਉਹਨਾਂ ਨੇ ਕਰਕੇ ਪਰੇ ਕਰ ਦੇਣਾ।
ਐਂ ਨਹੀਂ ਹੁੰਦਾ ਹੁੰਦਾ, ਪੰਚਾਇਤਾਂ ਵੀ ਪੱਖ ਕਰ ਜਾਂਦੀਆਂ ਅੱਜ ਕੱਲ੍ਹ। ਮੈਂ ਤਾਂ ਬਾਈ ਮਿਹਨਤੀ ਆਪਦੇ ਹਿਸਾਬ ਨਾਲ ਕਰਾਉਂਗਾ।
ਉਹ ਤੈਨੂੰ ਪੁੱਠੀਆਂ ਜੱਚਦੀਆਂ, ਕੋਈ ਕਿਸੇ ਦਾ ਪੱਖ ਨਹੀਂ ਕਰਦਾ, ਉਹਨਾਂ ਨੂੰ ਵੀ ਪਤਾ ਗਾ, ਅਗਲਾ ਕਹਿੰਦਾ ਸਿਆਣੇ ਬਿਆਣੇ ਬੰਦੇ ਆ ਪੰਚਾਇਤ 'ਚ, ਇੱਕੋ ਜਿਹਾ ਫੈਸਲਾ ਕਰਨਗੇ ਉਹ।
ਉਹ ਕਿਹੜੇ ਸਿਆਣੇ ਬਿਆਣੇ ਅੱਜ ਕੱਲ੍ਹ ਯਾਰ, ਆ ਨਵੀਂ ਜੀ ਮੰਡੀਰ ਹੁੰਦੀ ਐ, ਕੋਈ ਮੈਂਬਰ ਬਣ ਗਿਆ, ਕੋਈ ਸਰਪੰਚ ਬਣ ਗਿਆ।
ਓਏ ਪੜ੍ਹੇ ਲਿਖੇ ਆ ਸਾਰੇ, ਜਿਹਨੂੰ ਤੂੰ ਨਵੀਂ ਮੰਡੀਰ ਕਹੀ ਜਾਣਾ।
ਆਹ ਪੜ੍ਹੇ ਲਿਖੇ ਮੈਂ ਜਾਣਦਾ। ਮੈਂ ਤਾਂ ਬਾਈ ਮੇਰੀ ਸੁਣ ਲੈ ਗੱਲ, ਮੈਂ ਤਾਂ ਮਿਹਨਤੀ ਕਰਾਉਂਗਾ ਆਪਦੇ ਆਪ, ਜਿਵੇਂ ਮੈਨੂੰ ਲੋਟ ਲੱਗਿਆ, ਠੀਕ ਹੈ ਨਾ?
ਹਾਂ,
ਜੇ ਹੋ ਸਕਦਾ ਪਟਵਾਰੀ ਤੋਂ ਗੱਲ ਨਾ ਬਣੀ, ਮੈਂ ਤਾਂ ਥਾਣੇ ਕਚਹਿਰੀ ਮੈਂ ਦੇਖੂੰਗਾ, ਵਕੀਲਾਂ ਕੋਲੇ ਵੀ ਜਾਊਂਗਾ ਬੰਦਾ।
ਉਹ ਤੇਰੇ ਕੋਲ ਤਾਂ 4 ਰੁਪਏ ਹੈਗਾ, ਸਾਡੇ ਕੋਲ ਹੈ ਨਹੀਂ ਨਾ ਇੰਨੇ ਪੈਸੇ ਲਾਉਣ ਨੂੰ।
ਉਹ ਯਾਰ ਤੁਸੀਂ ਦੇਖੋ ਯਾਰ ਉਹਦਾ, ਮੈਂ ਤਾਂ ਨਹੀਂ ਵਾਹਣ ਛੱਡਣਾ ਤੁਹਾਨੂੰ, ਵਾਹਣ ਨਿਕਲਦਾ ਮੇਰਾ।
ਮੈਂ ਤਾਂ ਬਰਾਬਰੀ ਕਿਹਾ, ਜੇ ਤੇਰਾ ਨਿਕਲਦਾ ਹੋਇਆ ਅਸੀਂ ਛੱਡ ਦਿਆਂਗੇ, ਸਾਡਾ ਨਿਕਲਦਾ ਹੋਇਆ ਤੂੰ ਛੱਡ ਦੀ।
ਉਹ ਭਰਾਵਾ ਗੱਲਾਂ ਹੁੰਦੀਆਂ ਕਹਿਣ ਦੀਆਂ, ਇਹ ਵਾਹਣ ਮੁੜ ਕੇ ਕਿਹੜਾ ਛੱਡਦਾ? ਕਿਉਂ ਪਾਉਂਦਾ ਹੁੰਦਾ ਜਦੋਂ 2-2 ਸਾਲ 3-3 ਸਾਲ ਹੋ ਗਏ ਨਾ ਪਾਉਂਦੇ ਨੂੰ, ਛੱਡਣਾ ਬਹੁਤ ਔਖਾ ਵਾਹਣ।
ਉਹ ਜੇ ਸਾਡੇ 'ਚ ਕਾਣ ਵੀ ਨਹੀਂ ਹੁੰਦੀ, ਮੈਂ ਤੇਰੇ ਕੋਲੇ ਘਰੇ ਕਾਹਤੋਂ ਆਉਂਦਾ, ਤੂੰ ਗਲ ਪਈ ਜਾਂਦਾ। ਮੇਰੀ ਗੱਲ ਸੁਣ ਲੈ, ਜੇ ਤੈਨੂੰ ਨਹੀਂ ਮਨਜ਼ੂਰ ਮਿਹਨਤੀ ਐ, ਜਾਂ ਤੂੰ ਜਿਵੇਂ ਤੈਨੂੰ ਸਹੀ ਲੱਗਦਾ ਉਵੇਂ ਕਰ ਲੈ ਬਈ।
ਹਾਂ, ਉਹ ਤੂੰ ਕਹਿਣ ਕਾਹਨੂੰ ਆਇਆ, ਸੱਚਾ ਬਣਨਾ ਤੂੰ ਵੀ ਹਾਂ ਮੈਂ ਕਿਹਾ ਆ ਤਾਂ ਉਹਨੂੰ।
ਹੁਣ ਤੂੰ ਪੰਚਾਇਤ 'ਚ ਮਿਹਨਤੀ ਕਰਾਉਂਦਾ ਨਹੀਂ, ਬਹਿ ਕੇ ਫੈਸਲਾ ਕਰ, ਆਪਦੇ ਹਿਸਾਬ ਨਾਲ ਚੱਲੇਗਾ।
ਨਾ ਬਈ ਮੈਂ ਨਹੀਂ, ਮੈਂ ਮੰਨਦਾ ਨਹੀਂ ਨਾ, ਮੈਂ ਤਾਂ ਆਪਦੇ ਹਿਸਾਬ ਨਾਲ ਚੱਲੂੰਗਾ।
ਚੱਲ ਕਰ ਲੈ ਫਿਰ, ਚੱਲ ਤੂੰ ਦੱਸ ਦੀ ਜਿਵੇਂ ਤੇਰਾ ਫੈਸਲਾ ਹੋਇਆ, ਜਿਹਦੇ ਜਿਹਦੇ ਕੋਲੇ ਜਾਣਾ ਹੋਇਆ ਮੈਂ ਧੱਕੇ ਜਿਹੜੇ ਲਿਖਿਆ ਖਾ ਲਾਂਗੇ ਨਾਲ।
ਮੈਂ ਤਾਂ ਅਰਜ਼ੀ ਦੇ ਕੇ ਆਉਂਗਾ, ਆਪੇ ਹੀ ਆਉਣਗੇ ਮਿੰਨਤੀ ਕਰਨ ਵਾਲੇ, ਮੈਂ ਕਿਹਦੇ ਕੋਲੇ ਕੀ ਜਾਣਾ?
ਤੂੰ ਹੀ ਲਵਾ ਲਈ ਫਿਰ ਨਿਸ਼ਾਨ ਚੰਗਾ ਖੰਭੇ।
ਕੋਈ ਨਾ।
4 ਰੁਪਈਏ ਹੈਗੇ ਆ ਰੜਕ ਦੇ।
ਜੀ ਕਿਹੜੀ ਮਿਹਨਤ ਕਰਨੀ ਹੈ?
ਹਾਂਜੀ, ਆਪਣੇ ਵਾਹਣ ਦੀ ਮਿਹਨਤੀ ਤਾਂ ਕਰਨੀ ਹੈ ਜੀ, ਉਹ ਬੰਦੇ ਨਹੀਂ ਆਏ ਜੀ ਸਾਡੇ ਨਾਲ ਜਿਹਨਾਂ ਨਾਲ ਕਰਨਾ।
ਫਿਰ ਕਦੋਂ ਆਉਣਗੇ? ਸਾਡੇ ਕੋਲ ਵੀ ਟਾਈਮ ਖਿੱਚਵਾਂ ਹੁੰਦਾਗਾ।
ਉਹ ਤਾਂ ਉਹ ਕਿਵੇਂ ਆਉਣਗੇ, ਤਾਂ ਕਾਣੇ ਆ, ਉਹਨਾਂ ਕੋਲ ਤਾਂ ਮੇਰੀ ਜ਼ਮੀਨ ਦਾ ਹਿੱਸਾ ਨਿਕਲਦਾ ਜੀ।
ਨਾ ਕੋਈ ਪੰਚਾਇਤ ਮੈਂਬਰ ਆਇਆ, ਕੋਈ ਵੀ ਨਹੀਂ ਆਇਆ। ਫਿਰ ਇਕੱਲੇ ਪਟਵਾਰੀ ਨੂੰ ਕਹੀ ਆਉਂਗੇ।
ਉਹ ਤਾਂ ਉਹੀ ਕੋਈ ਗੱਲ ਨਹੀਂ ਜੀ, ਹੁਣ ਤੁਸੀਂ ਸਾਡਾ ਫੈਸਲਾ ਕਰਵਾ ਕੇ ਜਾਇਓ ਜੀ, ਮੈਂ ਫੋਨ ਲਾਉਣਾ ਉਹਨਾਂ ਨੂੰ।
ਲਾ ਫੋਨ ਚੱਲ।
ਸਤਿ ਸ੍ਰੀ ਅਕਾਲ ਪਟਵਾਰੀ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਪਟਵਾਰਖਾਨੇ ਜਾ ਕੇ ਆਇਆ ਸੀਗਾ ਜੀ, ਆਪਾਂ ਵੀ ਵਾਹਣ ਦੀ ਮਿੰਨਤੀ ਜੀ ਕਰਾਉਣੀ ਆ,
ਅੱਛਾ ਜੀ, ਦੱਸੋ। ਕਰ ਦਾਂਗੇ, ਕੋਈ ਨਹੀਂ।
ਤੇ ਐਪਲੀਕੇਸ਼ਨ ਦੇਣੀ ਪਊ?
ਉਹ ਐਪਲੀਕੇਸ਼ਨ ਨੂੰ ਕੀ ਹੈਗਾ, ਉਹੀ ਕਰ ਦਾਂਗੇ ਆਪਾਂ।
ਅੱਛਾ ਕਰ ਦੋਗੇ ਫਿਰ? ਮੈਂ ਫਿਰ ਕੀ ਹਿਸਾਬ ਕਿਤਾਬ ਹੋਊ ਇਹਦਾ ਖਰਚਾ ਖੁਰਚਾ?
ਬਸ ਤੈਨੂੰ ਪਤਾ ਹੀ ਹੈ, ਜੇਬ ਖਰਚਾ ਹੁੰਦਾ ਹੀ ਹੈਗਾ ਆਪ।
ਅੱਛਾ, ਕਦੋਂ ਕਰੋਗੇ ਫਿਰ, ਕਿੰਨਾ ਕੁ ਟਾਈਮ ਲੱਗ ਜੂ? ਤੇ
ਟਾਈਮ ਤਾਂ ਲੱਗ ਹੀ ਜਾਊਗਾ।
ਤੁਸੀਂ ਦੇਖ ਲਓ ਨਾ, ਕੋਈ ਪਹਿਲਾਂ ਪੁੱਲਾਂ ਦਾ ਹੁੰਦਾ ਹੋਇਆ ਹੱਲ।
ਚੱਲ ਕੋਈ ਨਹੀਂ, ਉਹ ਤਾਂ ਮੈਂ ਦੇਖ ਕੇ ਦੱਸ ਦਾਂਗੇ ਆਪਾਂ।
ਕਿੰਨਾ ਕੁ ਫੇਰ ਵੀ ਦੱਸੋ, ਕੁਛ ਨਾ ਕੁਛ ਪਤਾ ਲੱਗੇ।
ਕੋਈ ਦੇ ਦੀਆਂ 7-8 ਹਜ਼ਾਰ ਵਾ।
ਅੱਛਾ, ਇੰਨਾ ਕੁ ਤਾਂ ਕਰ ਦਾਂਗੇ, ਚਲੋ
ਚੱਲ ਕਰਦੀ ਫਿਰ, ਕੋਈ ਨਹੀਂ।
ਤਾਂ ਰੱਖਿਓ ਟਾਈਮ ਮੇਰੇ ਵਾਸਤੇ ਫਿਰ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਆ, ਚਲ ਮੈਂ ਮਿਲਦਾ ਫਿਰ, ਚੰਗਾ।
ਠੀਕ ਹੈ।
ਪਟਵਾਰੀ ਸਾਹਿਬ ਫੋਨ ਨਹੀਂ ਚੱਕਿਆ ਜੀ ਉਹਨਾਂ ਨੇ ਜੀ।
ਫਿਰ ਫੋਨ ਨਹੀਂ ਚੱਕਿਆ, ਫਿਰ ਮਿਹਨਤ ਕਿਵੇਂ ਹੋਊਗੀ?
ਮੈਂ ਸ਼ਾਮ ਤੱਕ ਜੀ ਉਹਨਾਂ ਨੂੰ ਕਹਿ ਦਿੰਦਾ ਜਾਂ ਤਾਂ ਤੁਸੀਂ ਪਲੀਜ਼ ਕਰਵਾ ਕੇ
ਫਿਰ ਸਾਡੇ ਕੋਲ ਵੀ ਟਾਈਮ ਖਿੱਚਵਾਂ ਹੁੰਦਾ, ਅਸੀਂ ਵੀ ਗਾਹਾਂ ਉਹ ਕਰਨਾ, ਨੌਕਰੀ ਕਰਦੇ ਆਂਗੇ। ਹੁਣ ਐ ਡੇਲੀ ਡੇਲੀ ਥੋੜ੍ਹਾ ਆਈ ਜਾਊਗਾ।
ਕਿਰਪਾ ਮੇਰੀ ਜ਼ਮੀਨ ਦਾ ਹਿੱਸਾ ਦਵਾ ਕੇ ਜਾਇਓ ਜੀ, ਐਂ ਨਾ ਕਰੋ।
ਐ ਜ਼ਮੀਨ ਦਾ ਹਿੱਸਾ ਫਿਰ ਮੈਂ ਇਕੱਲਾ ਕਿਵੇਂ ਦਵਾ ਦੂੰਗਾ? ਫਿਰ ਸਾਰਿਆਂ ਨੂੰ ਸਹਿਮਤ ਕਰੋ, ਸਹਿਮਤ ਹੋ ਕੇ ਫੇਰ ਹੀ ਗੱਲ ਬਣੂਗੀ।
ਕੋਈ ਜੀ, ਮੈਂ ਪੰਚਾਇਤ ਨੂੰ ਬੁਲਾਉਂਗਾ ਜੀ ਫਿਰ, ਤੁਸੀਂ ਕੱਲ੍ਹ ਨੂੰ ਆਉਣਾ।
ਹਾਂ ਪੰਚਾਇਤ।
ਉਹ ਦੇਖੀ ਦੇਖੀ ਸਿਰਾ, ਸਿਰਾ ਮੈਂ ਤੇਰੇ ਕੋਲ ਕੰਮ ਆਇਆ ਸੀ ਇੱਕ।
ਕਿਵੇਂ ਆ ਤਾਇਆ?
ਠੀਕ ਹੈ।
ਦੱਸ ਕੰਮ ਕੀ ਆ?
ਮੈਂ ਜਾਇਆ ਸੀ ਪਟਵਾਰੀ ਕੋਲੇ ਵਾਹਣ ਦੀ ਮਿਹਨਤੀ ਵਾਸਤੇ।
ਅੱਛਾ, ਕੀ ਕਹਿੰਦਾ ਪਟਵਾਰੀ?
ਹਾਂ। ਪਟਵਾਰੀ ਨੇ ਕਹਿਣਾ ਕਿ ਕਰਦਾ, ਕਹਿੰਦਾ ਸੀ ਖਰਚਾ ਲੱਗੂ 9-10 ਹਜ਼ਾਰ ਕਹਿੰਦਾ ਸੀਗਾ ਉਹ।
9-10 ਹਜ਼ਾਰ?
ਹਾਂ।
ਉੱਥੇ ਅਰਜੀ ਦੇ ਜਾਂਦਾ।
ਉਹ ਯਾਰ ਅਰਜੀ ਨੂੰ ਕੀ ਆ, ਉਹ ਕਹਿੰਦਾ, ਮੈਂ ਪੁੱਛਿਆ ਸੀ ਉਹਨੂੰ, ਉਹ ਕਹਿੰਦਾ ਅਰਜੀ ਨੂੰ ਕੀ ਕਰ ਦਾਂਗੇ, ਕਹਿੰਦਾ ਕਿੱਥੇ ਗੇੜੇ ਖਾਂਦਾ ਪਿਆ, ਬੁੜਾ ਸਰੀਰ ਹੈਗਾ ਤੇਰਾ, 1000 ਰੁਪਏ 2000 ਵੱਧ ਲੈ ਲਿਆ।
ਹਾਂ, ਸਾਡੇ ਕੋਲ ਤਾਂ ਫਿਰ ਹੈ ਨਹੀਂ ਇੰਨੇ ਪੈਸੇ ਦੇਣ ਨੂੰ ਪਟਵਾਰੀ ਵਾਸਤੇ।
ਨਾ ਬਈ, ਜਦੋਂ ਜ਼ਮੀਨ ਦੀ ਮਿਹਨਤੀ ਹੋਊ ਤਾਂ ਤੁਹਾਨੂੰ ਦੇਣਾ ਪਊ ਬਈ।
ਅੱਧ ਅਸੀਂ ਤਾਂ ਕਿਹਾ ਹੀ ਨਹੀਂਗਾ, ਇੰਨੀਆਂ ਸਹੂਲਤਾਂ ਹੁਣ ਤਾਂ ਅਗਲਾ ਅਰਜੀ ਦਿੰਦਾ, ਉਹਦੀ ਮਿਹਨਤੀ ਹੋ ਜਾਂਦੀ ਹੈ।
ਯਾਰ ਐਵੇਂ ਗੱਲਾਂ ਨੇ, ਮੈਨੂੰ ਪਤਾ ਨਾ ਮੈਂ ਧੱਕੇ ਮੈਂ ਖਾ ਕੇ ਆਇਆ, ਤੂੰ ਨਹੀਂ ਗਿਆ ਤਾਂ ਘਰੇ ਬੈਠਾ ਮੌਜ ਨਾਲ।
ਖਾਈ ਜਾ ਧੱਕੇ ਫਿਰ, ਸਾਨੂੰ ਕੀ ਤੂੰ ਕਿਹਾ ਹੈਗਾ?
ਕਿਹਾ ਹੈਗਾ।
ਤੈਨੂੰ ਜਦੋਂ ਮੈਂ ਕਹਿਦਾ ਵੀ ਬਹਿ ਕੇ ਪੰਚਾਇਤ 'ਚ ਆਪਾਂ ਗੱਲ ਨਿਬੇੜਾਂਗੇ,
ਉਹ ਮੇਰੀ ਗੱਲ ਸੁਣ ਲੈ, ਬਾਹਲਾ ਸਿਆਣਾ ਨਾ ਬਣ ਤੂੰ, ਫੇਰ ਵੀ ਨਿਬੇੜਾ ਤਾਂ ਉੱਥੇ ਹੀ ਹੋਣਾ, ਪਟਵਾਰੀਆਂ ਦੇ ਮੱਥੇ ਤਾਂ ਲੱਗਣੀ ਪੈਣਾ।
ਫਿਰ ਤੂੰ ਦੇ ਦੇ ਪੈਸੇ, ਮੇਰੇ ਕੋਲ ਹੈ ਨਹੀਂ ਇੰਨੇ ਪੈਸੇ।
ਐ ਨਹੀਂ ਹੁੰਦਾ ਹੁੰਦਾ ਮਿੰਤੀ ਕਹਦਾ।
ਐਂ ਹੁੰਦਾ ਹੁੰਦਾਗਾ ਭਾਲ ਦਾ ਠੂਲੂ ਹੋਣਾ।
ਹਾਂ।
ਜਦੋਂ ਨਿਬੜੂ ਗੱਲ ਪੰਚਾਇਤ 'ਚ, ਮੈਂ ਤੇਰੀ ਇੱਜ਼ਤ ਕਰਦਾ, ਮੈਥੋਂ ਵੱਡਾ ਵੱਡਾ ਉਹਦੇ ਮੈਂ ਘਰੇ ਆਇਆ ਤੂੰ ਉਹਦੇ ਗਲ ਪੈ ਗਿਆ, ਅੱਜ ਤੂੰ ਤਾਂ ਆ ਕੇ ਮੈਂ ਪਟਵਾਰੀ ਕੋਲ ਜਾ ਕੇ ਆਇਆਗਾ।
ਮੈਂ ਉਹ ਉਹ ਕਮਲਿਆ, ਮੈਂ ਗੱਲ ਨਹੀਂ ਪੈਂਦਾ, ਮੈਂ ਦੇਖਿਆ ਪੰਚਾਇਤਾਂ ਦੇ ਫੈਸਲੇ, ਫੇਰ ਧੱਕੇ ਖਾਣੇ ਪੈਂਦੇ ਆ ਕੋਰਟ ਕਚਹਿਰੀਆਂ 'ਚ।
ਜਿੱਥੇ ਮਰਜ਼ੀ ਭੱਜ ਲੈ, ਕੋਈ ਜਿੱਡਾ ਵੱਡਾ ਮਰਜ਼ੀ ਫੈਸਲਾ ਹੁੰਦਾ ਅੱਗੇ ਪੰਚਾਇਤ 'ਚ ਆ ਉਹ।
ਓਏ ਚੰਗਾ ਫਿਰ ਤੇਰੀ ਮਰਜ਼ੀ ਆ, ਉੱਥੇ ਫਿਰ ਪਟਵਾਰੀਆਂ ਦੇ ਮੱਥੇ ਲੱਗਣੀ ਪਊਗਾ। ਕੋਈ ਨਾ, ਖਰਚ ਤਾਂ ਮੈਂ ਕਰ ਦੂੰ, ਲਊਂ ਅੱਧੇ।
ਦੇ ਦੇ ਪੈਸੇ, ਮੈਂ ਤਾਂ ਦੇ ਹੀ ਖੜਾ ਤੈਨੂੰ ਚੈੱਕ।
ਕੋਈ ਨਾ, ਫਿਰ ਮੈਂ ਵੜਨ ਦੇਊ ਤੈਨੂੰ ਜ਼ਮੀਨ ਤੇ, ਫਿਰ ਆਜੀ ਤੇ ਵੱਢੂ ਗਿੱਟੇ ਤੇਰੇ।
ਆ ਹੋਰ ਨਾ ਕੁਛ ਕਰਦੀ ਤੂੰ, ਜਾ ਵੜਾ।
ਵਗ ਜਾ ਤੂੰ, ਮਾਰਦਾ ਗੱਲਾਂ ਭਾਲਦਾ ਜ਼ਮੀਨ।
ਆ ਗਿਆ ਪੈਸੇ ਲੈਣ ਕਰਕੇ ਗੱਲ ਉਹਦੇ ਨਾਲ ਇੱਥੇ ਦਰਖਤਾਂ ਨੂੰ ਲੱਗਦੇ ਆਗੇ। ਕਬੀਲਦਾਰੀ ਲੋਟ ਨਹੀਂ ਉਹਦੀ, ਦੇ ਦੇ ਇਹਨੂੰ 9000 ਰੁਪਈਆ।
ਓ ਸਿਰਾ ਰੁਕੀ ਇੱਕ ਮਿੰਟ।
ਉਹ ਬੱਲੇ ਬਾਪਾ।
ਉਹ ਛੱਡ ਦਿਓ ਖੜਾ ਮੋਟਰਸਾਈਕਲ ਦਾ ਇਹਦਾ ਹੁਣ। ਉਹ ਪਹਿਲਾਂ ਤੇਰਾ ਦਾਦਾ ਲਈ ਫਿਰਿਆ, ਫਿਰ ਤੇਰੇ ਪਿਓ ਨੇ ਸਾਂਭ ਲਈ ਜ਼ਿੰਮੇਵਾਰੀ ਇਹਦੀ, ਹੁਣ ਤੂੰ ਸਾਂਭੀ ਬੈਠਾ।
ਹਾਂ, ਇਹਨੂੰ ਟੁੱਟਿਆ ਟੱਟਿਆ ਜਾਣਾ ਸਮਝ ਨੂੰ ਜਹਾਜ਼ ਬਣ ਜਾਂਦਾ ਇਹ।
ਕਿਉਂ? ਉਹ ਮੈਂ ਜਾਣਦੀ ਆ ਹੁਣ ਕਿ ਗਾਹਾਂ ਆਪਦੇ ਮੁੰਡਿਆਂ ਨੂੰ ਵੀ ਦੇਣਾ ਇਹ।
ਮੁੰਡਿਆਂ ਨੂੰ ਦਵਾਂਗੇ, ਕੋਈ ਨਹੀਂ, ਨਵਾਂ ਲੈ ਕੇ ਦਵਾਂਗੇ ਜਿਹੜਾ ਅੱਜ ਕੱਲ੍ਹ ਚੱਲਦਾ।
ਚੱਲ ਹੋਰ ਗੱਲਾਂ ਤੇ ਛੱਡ ਤੂੰ, ਤੁਹਾਡੀ ਮਿਹਨਤ ਦਾ ਕੀ ਬਣਿਆ ਸੱਚ?
ਮਿਹਨਤੀ ਦਾ ਯਾਰ ਟੱਟੂ ਦਾ ਪਟਵਾਰੀ ਆ।
ਕਿਉਂ?
ਕੱਲ ਪੰਚਾਇਤ ਬੁਲਾਈ, ਕੱਲ ਆਪ ਨਾ ਆਇਆ।
ਅੱਛਾ।
ਪਰਸੋਂ ਜਿਨ੍ਹਾਂ ਨਾਲ ਸੀਗੀ ਸਾਡੀ ਮਿਹਨਤੀ, ਉਹ ਆਪ ਨਹੀਂ ਆਏ।
ਠੀਕ ਹੈ।
ਹੋਰ ਕੱਲ ਮੈਂ ਫੋਨ ਲਾਇਆ, ਸਾਰਾ ਦਿਨ ਫੋਨ ਹੀ ਨਹੀਂ ਚੱਕਿਆ, ਕਹਿੰਦਾ ਮੈਂ ਤਾਂ ਆਖੇ ਵਿਆਹ ਤੇ ਆ।
ਅੱਛਾ ਯਾਰ, ਮੈਂ ਵੀ ਉਹਨੂੰ ਕਹੀ ਬੈਠਾ ਪਟਵਾਰੀ ਨੂੰ।
ਅੱਛਾ,
ਤੇ ਚੱਲ ਕੇ ਨਾ ਆਈਏ ਉਹਦੇ ਕੋਲੇ ਆਪਾਂ ਘਰੇ।
ਚੱਲਿਆ ਉਹਨੇ, ਤੁਹਾਡਾ ਹਾਲੇ ਨਿਬੜਿਆ ਨਹੀਂ?
ਉਹ ਕਿੱਥੇ, ਮੈਂ ਤਾਂ ਜੇ ਗੱਲ ਹੀ ਕਰਕੇ ਆਇਆ ਜੇ। ਪੈਸੇ ਪੂਸੇ ਕਿੰਨੇ ਖਰਚ ਕਹਿੰਦਾ ਤੈਨੂੰ?
ਮੈਨੂੰ ਤਾਂ ਹਾਲੇ ਤੱਕ ਗੱਲ ਨਹੀਂ ਕਰੀ, ਪੈਸੇ ਵੀ ਕਹਿੰਦੇ ਆ ਵੀ ਉਹ ਮੰਗ ਲੈਂਦਾ ਜਾਂ ਪੈਸੇ 10,000 ਦੀ ਮੰਗ ਜੀ ਕਰਦਾ ਸੀ।
ਉਹ ਤਾਂ ਲਾਲਚੀ ਲੱਗਦਾ ਦੇਖਣ ਨੂੰ। ਹੂੰ।
ਹੂੰ, ਲਾਲਚੀ ਤਾਂ ਹੈਗਾ ਯਾਰ।
ਚੱਲ ਮੂੰਹ ਸੁੰਘਦੇ ਆ, ਚੱਲਦੇ।
ਮਿਸਤਰੀ ਸਾਹਿਬ ਅੱਜ ਆਏ ਨਹੀਂ ਕੰਮ ਤੇ? ਅੱਛਾ ਜੀ, ਅੱਜ ਮੈਂ ਤਾਂ 2-3 ਦਿਨਾਂ ਦੀਆਂ ਛੁੱਟੀਆਂ ਲੈਤੀਆਂ ਨੇ ਸੋਚਣੇ ਇੰਨੇ ਕੰਮ ਨਿਬੇੜਨੇ ਮਰੇ ਨਾ ਜੀ। ਵੀ ਛੇਤੀ ਛੇਤੀ ਕੰਮ ਨਿਬੇੜੋ ਜੀ, ਮੈਂ 2-3 ਛੁੱਟੀਆਂ ਮਸਾਂ ਲੈਤੀਆਂ ਨੇ, ਹੁਣ ਕੰਮ ਮੇਰਾ ਉੱਧਰ ਵੀ ਬਹੁਤ ਹੈਗਾ।
ਹਾਂ, ਛੇਤੀ ਦੇ ਕੰਮ ਨਿਬੇੜੋ, ਮੇਰਾ ਕੰਮ ਕਿਵੇਂ ਨਿਬੜੂਗਾ ਫਿਰ?
ਸਤਿ ਸ੍ਰੀ ਅਕਾਲ ਪਟਵਾਰੀ ਜੀ।
ਹਾਂਜੀ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਗੱਲ ਹੋ ਗਈ? ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਪਟਵਾਰੀ?
ਆਹ ਮਿਸਤਰੀ ਨਹੀਂ ਆਉਂਦੇ ਆ, ਦੋ ਤਿੰਨ ਦਿਨਾਂ ਦੀ ਛੁੱਟੀਆਂ ਮਸਾਂ ਲੈਤੀਆਂ ਨੇ ਮੈਂ ਤਾਂ।
ਅੱਛਾ, ਉਹ ਜਿਵੇਂ ਤੁਸੀਂ ਲੋਕਾਂ ਨੂੰ ਲਾਰੇ ਲਾਈ ਜਾਂਦੇ ਹੋ, ਉਹ ਤੁਹਾਨੂੰ ਮਿਸਤਰੀ ਲਾਈ ਜਾਂਦਾ।
ਬਿਲਕੁਲ ਠੀਕ ਗੱਲ ਜੀ।
ਅਸੀਂ ਤਾਂ ਹਾਂ ਲੈ ਆਹ ਅਸੀਂ ਦੋ ਜਣੇ ਮਗਰ ਤੁਰੇ ਫਿਰਦੇ
ਅੱਛਾ ਜੀ, ਅਸੀਂ ਕਿਹੜੇ ਲਾਰੇ ਲਾਤੇ ਜੀ ਤੁਹਾਨੂੰ?
ਦੋ ਜਣੇ ਖੜੇ ਆ, ਉਧਰ ਪੰਚਾਇਤ ਆਈ, ਤੁਸੀਂ ਨਹੀਂ ਆਏ।
ਤੁਹਾਡੇ।
ਪਰ ਉਹਦੇ ਮੈਂ ਆਇਆ ਤਾਂ ਹੈਗਾ ਸੀ, ਮੇਰਾ ਵੀ ਡਿਊਟੀ ਦਾ ਕੰਮ ਆ ਯਾਰ, ਪਰ ਉੱਥੇ ਵੀ ਕਰਨੇ ਹੁੰਦੇ ਨੇ।
ਤੇ ਅਗਲੇ ਦਿਨ ਵੀ ਤੁਹਾਨੂੰ ਫੋਨ ਲਾਇਆ, ਤੁਸੀਂ ਆਖਿਆ ਤੁਸੀਂ ਵਿਆਹ ਤੇ ਆ। ਵਿਆਹ ਜ਼ਰੂਰੀ ਹੋ ਗਿਆ ਤੁਹਾਨੂੰ?
ਫਿਰ ਵਿਆਹ ਵੀ ਜਾਣਾ ਹੁੰਦਾ ਜ਼ਰੂਰੀ ਹੈ।
ਮੈਂ ਤੁਹਾਨੂੰ ਤੁਸੀਂ ਪੇਮੈਂਟ ਜਿੰਨੀ ਕਹੀ ਉਦੋਂ ਮੈਂ 1000 ਰੁਪਏ ਵੱਧ ਦਿੱਤਾ। ਉਹ ਫਿਰ ਤੁਸੀਂ ਲਾਰੇ ਫਿਰ ਮੈਨੂੰ ਲਾਈ ਜਾਂਦੇ ਹੋ, ਗੇੜੇ ਮੇਰੇ ਮਰਵਾਈ ਜਾਂਦੇ ਹੋ ਫਿਰ ਵੀ ਤੁਸੀਂ।
ਉਹ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਤੇਰਾ ਬਣ ਜੂ ਕੰਮ।
ਉਹ ਬਣਨ ਦੀ ਗੱਲ ਨਹੀਂ, ਮੈਂ ਵਾਹਣ ਬੀਜਣਾ ਮੁੜ ਕੇ, ਉਹ ਟਾਈਮ ਲੰਘੀ ਜਾਂਦਾ।
ਫਿਰ ਕੀ ਹੋ ਗਿਆ, ਵਾਹਣ ਵੀ ਜਾਵਾਂਗੇ ਤੇਰਾ।
ਚੰਗੀ ਗੱਲ ਨਹੀਂ ਤੁਹਾਡੀ ਆ ਗੇੜੇ ਜੇ ਮਰਵਾਈ ਜਾਂਦੇ ਹੋ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਪਟਵਾਰੀ ਸਾਨੂੰ ਵੀ ਸਾਡਾ ਦੱਸ ਦਿਓ ਮਾੜਾ ਜਿਹਾ ਮਾਨ ਤਾਨ ਕਰ ਦਾਂਗੇ ਆਪਾਂ।
ਉਹ ਮਾਨ ਤਾਨ ਕੋਈ ਨਹੀਂ ਕਰ ਦਾਂਗੇ, ਤੇਰਾ ਵੀ ਨਾਲ ਹੋ ਜੂਗਾ। ਜਦੋਂ ਇਹਦਾ ਹੋ ਗਿਆ ਨਾਲ ਹੀ ਤੇਰਾ ਹੋ ਜੂਗਾ।
ਬਾ ਕਰੋ ਕਿਰਪਾ ਜੀ ਸਾਡੇ ਤੇ।
ਹਾਂ ਹਾਂ, ਕਰਾਂਗੇ ਕਰਾਂਗੇ। ਤੂੰ ਸਹਿਮਤ ਨਹੀਂ ਹੋ ਦੂਜੇ ਨਾਲ ਆ ਗਏ ਹੋ?
ਉਹ ਸਹਿਮਤ ਆਈ, ਉਦੋਂ ਤੁਸੀਂ ਨਹੀਂ ਆਏ।
ਫਿਰ ਉਦਣ ਆਏ ਨਹੀਂ, ਫਿਰ ਉਦਣ ਮੈਂ ਵਿਆਹ ਤੇ ਵਗ ਗਿਆ।
ਚਲੋ ਕੋਈ ਗੱਲ ਨਹੀਂ, ਜਿੱਦਣ ਤੁਸੀਂ ਨਹੀਂ
ਤੁਸੀਂ ਪੱਕਾ ਟਾਈਮ ਲੈ ਲਓ ਨਾ ਹੁਣ, ਉਹਨਾਂ ਨਾਲ ਗੱਲ ਕਰ ਲਓ
ਹੁਣ ਕਨਫਰਮ ਕਰ
ਜਿੱਦਣ ਤੁਹਾਡੇ ਕੋਲੇ ਆਏ
ਨਾਲੇ,
ਲੈਣਾ ਪੰਚਾਇਤ।
ਉਦਣ ਹੀ ਸਾਡੇ ਕੋਲੇ
ਮੇਰੀ ਗੱਲ ਸੁਣ, ਨਾਲ ਪੰਚਾਇਤ ਮੈਂਬਰ ਵੀ ਸੱਦ ਲਈ ਨਾਲ।
ਸੱਦ ਲੂੰਗਾ ਜੀ, ਸੱਦ ਲੂੰਗਾ,
ਹਾਂ, ਤੁਹਾਡਾ ਆਪਸ ਵਿੱਚ ਕਿਤੇ ਰੌਲਾ ਪਏ, ਮਗਰੋਂ ਪਟਵਾਰੀ ਦੇ ਆ ਕੇ ਗੱਲ ਪਏ ਨੇ ਉਹ।
ਕੋਈ ਗੱਲ ਨਹੀਂ।
ਠੀਕ ਹੈ।
ਕਰਵਾ ਦਿਓ ਫਿਰ ਸਾਡਾ।
ਹਾਂ ਹਾਂ, ਕਰਵਾਵਾਂਗੇ ਕਰਵਾਵਾਂਗੇ, ਜ਼ਰੂਰ ਜੀ ਜ਼ਰੂਰ।
ਚਲੋ
ਹੁਣ ਤਾਂ ਨਹੀਂ ਮੈਨੂੰ ਗੇੜਾ ਮਾਰਨ ਦੀ ਲੋੜ ਆ, ਕਿਆ ਵਾਂ
ਨਾ ਨਾ, ਗੇੜਾ ਨਾ ਮਾਰਿਓ ਜੀ ਗੇੜਾ, ਮੈਂ ਤੁਹਾਨੂੰ ਫੋਨ ਕਰੂੰਗਾ।
ਬਸ ਠੀਕ ਆ, ਨੰਬਰ ਹੈਗਾ ਨਾ?
ਹਾਂ ਹਾਂ ਹਾਂ, ਹੈਗਾ ਜੀ ਹੈਗਾ।
ਠੀਕ ਆ।
ਲੱਗਦਾ ਜਿਹੜੇ ਹਿਸਾਬ ਨਾਲ ਗੇੜੇ ਤਿੰਨ ਨੰਬਰਾਂ ਤੇ ਨਹੀਂ।
ਯਾਰ ਮੈਂ ਤਾਂ ਪੈਸੇ ਹੀ ਪਹਿਲਾਂ ਤੇ ਹੀ ਬੈਠਾ 9000 ਰੁਪਿਆ, ਚੌਥਾ ਪੰਜਵਾਂ ਗੇੜਾ ਮੇਰਾ ਹੋ ਗਿਆ ਯਾਰ।
ਅੱਛਾ ਹਾਂਜੀ ਹਾਂ ਹਾਂ,
ਉਹ ਸਾਡੇ ਪਰੇ ਮਿੰਤੀ ਦਾ ਕਿਹੜਾ, ਜੇ ਤੈਨੂੰ ਪਤਾ ਨਾ ਵੀ ਮੇਰਾ ਵਾਹਣ ਨਿਕਲਦਾ, ਸਿੱਧਾ ਕਬਜ਼ਾ ਲੈ, ਮੈਂ ਤੇਰੇ ਨਾਲ ਖੜਾ,
ਕਰਨਾ ਹੀ ਪੈਣਾ ਆਪਾਂ ਨੂੰ ਫਿਰ ਦੂਜੂ ਹੱਲ।
ਤੂੰ ਮੇਰੇ ਨਾਲ ਖੜ ਜੀ ਉੱਥੇ, ਮੇਰਾ ਵੀ ਵਾਹਣ ਨਿਕਲਦਾ।
ਮੈਂ ਤੇਰੇ ਨਾਲ ਖੜਾ, ਜਿੱਦਣ ਤੂੰ ਆਇਆ ਉਦਣ ਮੈਂ ਤੇਰੇ ਨਾਲ ਖੜੂੰਗਾ।
ਚੱਲ ਮੈਂ ਤਾਂ ਕਹਿੰਦਾ ਅਸੀਂ ਚੱਲਦੇ ਹਾਂ, ਇਹ ਤਾਂ ਹੁਣ 6 ਮਹੀਨੇ ਦਾ ਜਾਊਗਾ, ਨਹੀਂ ਤਾਂ ਸਾਲ ਤੇ ਗੱਲ ਜਾਵੇ, ਸਰਕਾਰੀ ਕੰਮ ਤਾਂ ਐਂ ਹੁੰਦੇ ਆ ਨਾ।
ਕਰਦੇ ਆ, ਚੱਲ ਫਿਰ ਕਰ ਆਇਆ, ਬਹਿ ਬਹਿ, ਕਰਦੇ ਆ ਹੱਲ ਫਿਰ।
ਚੱਲ ਫਿਰ ਅੱਜ ਇਹੀ ਹੱਲ ਕਰਦੇ ਆ, ਦੇਖਦੇ ਆ। ਉਹ ਐਡਾ ਕੀ ਨਾਡੂ ਖਾਣੇ ਉਹ।
ਹਾਂ ਐਡੇ ਕਿੱਡੇ ਨੇ
ਉਹ ਸ਼ੇਰਾ ਗੱਲ ਸੁਣ ਓਏ, ਬਥੇਰੇ ਮੈਂ ਧੱਕੇ ਖਾਲੇ, ਪਟਵਾਰਖਾਨੇ ਵੀ ਜਾਇਆ ਆ, ਕਚਹਿਰੀ 'ਚ ਵੀ ਜਾਇਆ ਆ, ਠੀਕ ਹੈ ਨਾ?
ਹਾਂ। ਹੂੰ।
ਹੁਣ ਮੈਂ ਕਬਜ਼ਾ ਸਿੱਧਾ ਹੀ ਲਊਂਗਾ ਆਪਦੇ ਹਿਸਾਬ ਨਾਲ।
ਓਏ ਕਣਕ ਖੜੀ ਆ ਵਿਚਾਲੇ, ਕਬਜ਼ੇ ਦੀ ਤਾਂ ਗੱਲ ਹੀ ਨਹੀਂ। ਉਹਦੇ ਤੈਨੂੰ ਮੈਂ ਮਿਹਨਤੀ ਨੂੰ ਤਾਂ ਕਿਹਾ ਸੀ ਫਸਲ ਤੋਂ ਬਾਅਦ ਆਪਾਂ ਨਿਬੇੜ ਲਾਂਗੇ ਬਹਿ ਕੇ ਪੰਚਾਇਤ 'ਚ।
ਤੂੰ ਬੜਾ ਸਿਆਣਾ ਬੰਦਾ, ਧੱਕੇ ਦਾ ਮੈਂ ਖਾਂਦਾ ਰਹਿ ਗਿਆ,
ਪੰਚਾਇਤ ਨੇ ਕੁਛ ਨਹੀਂ ਕਰਨਾ, ਆਪਾਂ ਦੂਜੇ ਲੋਟ ਹੀ ਦੇਖਾਂਗੇ।
ਓਏ ਜਾ ਵੜੋ, ਜਿਹੜਾ ਕੋ ਕਰਨਾ ਹੈ ਭਾਜੋ ਯਾਰ, ਐਵੇਂ ਦਿਮਾਗ ਨਾ ਖਾਓ ਤੁਸੀਂ, ਮੈਨੂੰ ਪਤਾ ਹੀ ਆ ਤੁਹਾਡਾ।
ਇਹਦਾ ਵੱਟ ਪਾਉਣੇ ਜਾ ਕੇ। ਦਿਮਾਗ ਨਾ ਖਾਓ, ਤੂੰ ਤਾਂ ਘਰੇ ਬੈਠਾ ਮੌਜ ਨਾਲ, ਮੈਨੂੰ ਪਤਾ ਨਾ ਮੇਰਾ ਦੋ ਕਨਾਲਾਂ ਘਟਦੀਆਂ ਨੇ।
ਤੇ ਤੂੰ ਬਹਿ ਜਾ ਘਰੇ, ਮੈਂ ਤੈਨੂੰ ਕਿਹਾ ਵੀ ਤੁਰਿਆ ਫਿਰ ਤੂੰ ਐ ਆਪ ਹੀ ਭੱਜਿਆ ਫਿਰਦਾ ਕਿਤੇ ਪਟਵਾ।
ਮੈਂ ਭੱਜਣੀ ਆ ਮੈਂ ਬਾਈ, ਮੇਰਾ ਨੁਕਸਾਨ ਹੁੰਦਾ ਮੇਰਾ 8000 ਨੂੰ ਕਨਾਲ ਆ, 16,000 ਦੀ ਹੋ ਗਈ।
ਓਏ ਤੈਨੂੰ ਕਹੀ ਅਰਜੀ ਦੇ ਦੇ ਉੱਥੇ ਆਪਾਂ ਕਣਕ ਤੋਂ ਬਾਅਦ ਮਿਹਨਤੀ ਹੋ ਜੂ।
ਉਹ
ਉਹ ਯਾਰ ਮੈਨੂੰ ਨਹੀਂ ਅਰਜ਼ੀਆਂ ਉਰਜੀਆਂ ਤੇ ਉਹ ਭਰੋਸਾ।
ਮੇਰਾ ਵੀ ਸ਼ਰੀਕ ਆਈ ਨੱਪੀ ਬੈਠੇ ਆ ਥਾਂ, ਕੋਈ ਨਹੀਂ, ਇਹ ਤਾਂ ਫਿਰ ਦੂਜੇ ਲੋਟ ਹੀ ਕਢਾਉਣੇ ਪੈਣੇ।
ਹਾਂ ਮਾਰਦੇ ਆ ਗੱਲਾਂ।
ਆਇਆ ਯਾਰ ਤੂੰ ਬਾਹਰ ਪਾਉਣੇ, ਚੱਲਦੇ ਆਪਾਂ ਵੱਟ ਪਾਉਣੇ ਆ।
ਚੱਲ ਵੱਟ ਪਾਉਣ ਚੱਲਦਾ ਮੈਂ, ਆ ਜੀ ਉੱਥੇ, ਜੇ ਹਿੰਮਤ ਹੋਈ ਤਾਂ ਰੋਕ ਲਈ।
ਕਿਉਂ ਪੰਗੇ ਲਈ ਜਾਂਦਾ? 4 ਰੁਪਈਏ ਲੱਗ ਜਾਣਗੇ, ਨਾਲੇ ਸੱਟਾਂ ਫੇਟਾਂ ਨੂੰ ਥਾਂ ਗਾ, ਤੂੰ ਰਹਿਣ ਦੇ।
ਉਹ ਜਿੰਨਾ ਤੱਕ ਮੈਂ ਜਿਉਂਦਾ ਬੈਠਾ ਨਾ, ਐ ਨਹੀਂ ਮੈਂ ਛੱਡਦਾ, ਇੰਚ ਨਹੀਂ ਛੱਡਦਾ ਮੈਂ ਤਾਂ।
ਤੂੰ ਬੰਦੇ ਸੱਦੇਗਾ, ਸੱਦ ਲੈਣ ਦੇ ਬੰਦੇ ਇਹਨੂੰ ਵੀ, ਆਪਾਂ ਵੀ ਇਹਨੂੰ ਦਿਖਾਵਾਂਗੇ ਆਦੀ ਪਾਵਰ।
ਮਾਰਦਾ ਗੱਲਾਂ ਇਹ, ਧਮਕੀਆਂ ਦਿੰਦਾ ਇਹ।
ਸਾਡੇ ਕੀ ਚੂੜੀਆਂ ਪਾਈਆਂ ਫਿਰ, ਆ ਜਾ ਦੇ ਦੇਣਾ ਤੈਨੂੰ ਕਨਾਲ।
ਆ ਜਾਂਗੇ,
ਆ ਜੀ ਉੱਥੇ।
ਚੱਲ ਫਿਰ ਆ ਲਈ ਫਿਰਦਾ ਨਾਲ ਇਹਨੂੰ ਵੱਡੇ ਬਦਮਾਸ਼ ਨੂੰ।
ਹਾਂ ਮੈਂ ਚੱਲਦਾ ਵੱਟ।
ਇਹ ਤਾਂ ਮੌਕੇ ਤੇ ਦੱਸਾਂਗੇ ਯਾਰ
ਉਹ ਤੂੰ ਬਜਾਏ ਚੁੱਪ ਕਰਕੇ ਉੱਥੇ ਪਤਾ
ਲੱਗ ਜੂ
ਤੈਨੂੰ,
ਲੱਗੂਗਾ, ਆ ਜਾ ਤੂੰ,
ਪਤਾ, ਆ ਜਾ।
ਤੂੰ ਆਇਆ।
ਮਾਰਦਾ ਗੱਲਾਂ।
ਜੁੱਤੀਆਂ ਛੱਡ ਛੱਡ ਭੱਜਣਗੇ ਜਿਹੜੇ ਗੱਲਾਂ ਮਾਰਦੇ ਆ।
ਆਹ ਮਾਰ।